ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਖਬਰ ਆਈ ਆ ਜੋ ਬੜੀ ਦੁੱਖ ਭਰੀ ਆ ਤੇ ਸਾਰਿਆਂ ਨੂੰ ਇੱਕ ਸੋਚ ਵਿੱਚ ਪਾ ਦਿੰਦੀ ਆ। ਨਵੀਂ ਖਬਰ ਇਹ ਸੀ ਵੀਰੋ, ਕੁਛ ਟਾਈਮ ਪਹਿਲਾਂ ਨੌਜਵਾਨ ਮੁੰਡੇ ਗਏ ਸੀ ਜੋ ਡੋਂਕੀ ਰੂਟ ਰਹੀ ਡੋਂਕੀ ਰੂਟ ਰਾਹੀਂ ਯੂ ਐਸ ਏ ਜਾਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਦੇ ਮਾਪੇ ਨੂੰ ਪਤਾ ਚੱਲਿਆ, ਗਿਆਰਾਂ ਮਹੀਨਿਆਂ ਬਾਅਦ ਪਤਾ ਚੱਲਿਆ ਕਿ ਸਾਡੇ ਮੁੰਡੇ ਜੋ ਕਿ ਨੇ ਮਰ ਚੁੱਕੇ ਨੇ, ਖਤਮ ਹੋ ਚੁੱਕੇ ਨੇ। ਇਹ ਦੋ ਮੁੰਡੇ ਸੀਗੇ ਪੰਜਾਬ ਦੇ, ਜੁਗਰਾਜ ਸਿੰਘ ਤੇ ਸਹਿ ਸਾਹਿਬ, ਜਿਹਨੇ ਕਿ ਬਾਹਰ ਗਏ ਸੀਗੇ। ਉਹਨਾਂ ਦੇ ਮਾਂ ਪਿਓ ਦੇ ਦੱਸਣ ਦੇ ਮੁਤਾਬਿਕ ਉਹ ਕਹਿੰਦੇ ਤਕਰੀਬਨ ਬਾਰਾਂ ਮਹੀਨਿਆਂ ਤੋਂ ਪਹਿਲਾਂ ਤੇ ਸਾਡੀ ਇੱਕ ਏਜੰਟ ਨਾਲ ਗੱਲ ਹੋਈ ਸੀਗੀ, ਜੋ ਕਿ ਕਹਿੰਦਾ ਸੀ, ਸਾਡੀ ਗੱਲ ਇਟਲੀ ਤੱਕ ਦੀ ਹੋਈ ਸੀਗੀ, ਕਹਿੰਦੇ ਸੱਤ ਅੱਠ ਲੱਖ ਦੇ ਵਿੱਚ ਕਿ ਤੁਹਾਡੇ ਮੁੰਡਿਆਂ ਨੂੰ ਇਟਲੀ ਭੇਜ ਦੂੰਗਾ। ਤੇ ਅਸੀਂ ਆਖਿਆ ਚਲੋ ਠੀਕ ਹੈ ਇਟਲੀ। ਕਹਿੰਦੇ ਵੀ ਉਸ ਤੋਂ ਬਾਅਦ ਗੱਲ ਵਧੀ, ਉਹ ਕਹਿੰਦਾ ਵੀ ਤੁਹਾਡੇ ਮੁੰਡਿਆਂ ਨੂੰ ਮੈਂ ਇੱਕ ਨੰਬਰ ਦੇ ਵਿੱਚ ਯੂ ਐਸ ਏ ਭੇਜ ਦਿੰਦਾ ਤੇ ਤੁਹਾਡਾ ਖਰਚਾ ਪੰਤਾਲੀ ਲੱਖ ਰੁਪਈਆ ਆਊਗਾ। ਤੇ ਚਲੋ ਜਦੋਂ ਯੂ ਐਸ ਏ ਦਾ ਨਾਮ ਸੁਣਦਾ ਹਰ ਇੱਕ ਦੇ ਮਨ ਵਿੱਚ ਲਾਲਚ ਜਾਪਦਾ ਵੀ ਭਾਈ ਸਾਡੇ ਮੁੰਡੇ ਇੱਕ ਨੰਬਰ ਦੇ ਥਰੂ ਏਅਰ ਏਅਰਲਾਈਨ ਦੇ ਥਰੂ ਅਮਰੀਕਾ ਜਾ ਰਹੇ ਨੇ, ਚਲੋ ਦੇ ਦਿੰਨੇ ਆ, ਉਹਨਾਂ ਦੀ ਜ਼ਿੰਦਗੀ ਬਣ ਜੂ। ਹਰੇਕ ਮਾਂ ਪਿਓ ਇਹੀ ਸੋਚਦਾ। ਤੇ ਜਦੋਂ ਕਹਿੰਦੇ ਵੀ ਉਹਦੇ ਨਾਲ ਗੱਲ ਹੋ ਗਈ ਪੰਤਾਲੀ ਲੱਖ ਦੀ, ਉਹਨੇ ਕਿਹਾ ਜੀ ਮੈਂ ਇੱਕ ਨੰਬਰ ਦੇ ਵਿੱਚ ਭੇਜੂੰਗਾ। ਤੇ ਜਦੋਂ ਉਹ ਮੁੰਡੇ ਇੱਕ ਨੰਬਰ ਕਹਿੰਦੇ ਵੀ ਉੱਥੋਂ ਸਟਾਰਟ ਹੋਈ ਕਹਾਣੀ, ਉੱਥੋਂ ਤੁਰੇ, ਲਾਸਟ ਦੇ ਵਿੱਚ ਕਹਿੰਦੇ ਕੁਝ ਮਹੀਨਿਆਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੂੰ ਤਾਂ ਡੋਂਕੀ ਰੂਟ ਦੇ ਰਾਹੀਂ ਲਿਆਇਆ ਜਾ ਰਿਹਾ। ਚਲੋ ਹੁਣ ਵਗੀ ਗਏ, ਪੈਸੇ ਵੀ ਦੇ ਦਿੱਤੇ। ਚਲੋ ਉਹਨਾਂ ਨੂੰ ਐਂ ਸੀ ਕਿ ਵੀ ਸਾਡੇ ਮੁੰਡੇ, ਚਲੋ ਹੋਰ ਵੀ ਮੁੰਡੇ ਪਹਿਲਾਂ ਜਾਂਦੇ ਨੇ ਇਸ ਤਰ੍ਹਾਂ ਦਾ ਕਹਿ ਦੋ ਖਤਰਨਾਕ ਰਾਹ ਅਪਣਾ ਕੇ ਅਮਰੀਕਾ ਪਹਿਲਾਂ ਗਏ ਨੇ, ਬਹੁਤ ਸਾਰੇ ਰਾਹਾਂ 'ਚ ਰਹਿ ਗਏ ਧੀਆਂ ਪੁੱਤ, ਜਿਨ੍ਹਾਂ ਦੇ ਕੋਈ ਨਿਸ਼ਾਨੀ ਜਾਂ ਲਾਸ਼ਾਂ ਵੀ ਵਾਪਸ ਨਹੀਂ ਗਈਆਂ। ਤੇ ਕਹਿੰਦੇ ਜੀ ਉਹ ਗੁਆਟੇਮਾਲਾ ਪਹੁੰਚ ਗਏ। ਗੁਆਟੇਮਾਲਾ ਪਹੁੰਚ ਕੇ ਉੱਥੇ ਜਿਹੜੇ ਡੌਂਕਰ ਸੀਗੇ, ਜਿਹੜੇ ਉਹਨਾਂ ਨੂੰ ਰਾਹ ਟਪਾਉਂਦੇ ਨੇ ਜੰਗਲਾਂ ਦੇ, ਉਹਨਾਂ ਨੇ ਫੜ ਲਿਆ। ਫੜ ਕੇ ਜੀ ਉਹਨਾਂ ਨਾਲ ਕਹਿੰਦੇ ਕੁੱਟਮਾਰ ਕੀਤੀ, ਬੜੇ ਤੰਗ ਕੀਤੇ। ਤੇ ਹੁਣ ਉਹ ਤੰਗ ਤਾਂ ਉਹਨਾਂ ਨੂੰ ਪਤਾ ਹੋਊਗਾ ਵੀਰਾਂ ਨੂੰ, ਜਿਹੜੇ ਦੋ ਮੁੰਡੇ ਉੱਥੇ ਜੁਗਰਾਜ ਸਿੰਘ ਤੇ ਸਾਹਿਬ ਨੂੰ ਫੜ ਕੇ ਰੱਖਿਆ, ਵੀ ਉਹਨਾਂ ਨਾਲ ਕਿੰਨੀ ਜ਼ਿਆਦਤੀ ਕੀਤੀ ਜਾਂ ਕੀ ਕੀਤਾ। ਇਹਦਾ ਕੋਈ ਦੁੱਖ ਬਿਆਨ ਨਹੀਂ ਕਰ ਸਕਦਾ, ਕਿਉਂਕਿ ਪਤਾ ਹੀ ਆ ਕਿ ਕਿੰਨਾ ਤੰਗ ਕੀਤਾ ਹੋਊਗਾ। ਬਹੁਤ ਸਾਰੀਆਂ ਇਹਦੇ ਉੱਤੇ ਫਿਲਮਾਂ ਵੀ ਬਣੀਆਂ ਨੇ, ਆਪਾਂ ਦੇਖੀਆਂ ਵੀ ਨੇ। ਪਿੱਛੇ ਜੇ ਫਿਲਮ ਵੀ ਬਣੀ ਸੀ, ਥੀਏਟਰ ਦੇ ਵਿੱਚ ਰੋਣਾ ਨਿਕਲ ਗਿਆ ਸੀ ਜਿਨ੍ਹਾਂ ਨੇ ਉਹ ਫਿਲਮ ਦੇਖੀ ਸੀਗੀ। ਤੇ ਹੁਣ ਇਹ ਤਾਂ ਹਕੀਕਤ ਆ, ਉਹਨਾਂ ਨਾਲ ਕਿੰਨਾ ਦੁੱਖ ਭਰੀ ਕਹਾਣੀ ਹੋਈ ਹੋਊਗੀ। ਤੇ ਇੱਕ ਇੰਡੀਆ ਦੇ ਵਿੱਚੋਂ ਆਪਾਂ ਨੂੰ ਸੁਪਨਿਆਂ ਦਾ ਏਜੰਟ ਰਾਹ ਸੁਝਾ ਦਿੰਦੇ ਕਿ ਜੀ ਬੜੇ ਸੇਫ ਜਾਣਗੇ, ਚਾਹੇ ਉਹ ਕੁੜੀ ਆ ਜਾਂ ਮੁੰਡਾ। ਤੁਸੀਂ ਸੋਚੋ ਮੁੰਡਿਆਂ ਨਾਲ ਉਹਨਾਂ ਨੇ ਇਹ ਕੁਛ ਕੀਤਾ, ਕੁੜੀਆਂ ਨਾਲ ਕੀ ਕੁਛ ਕਰਦੇ ਹੋਣਗੇ।
ਤੇ ਕੁੜੀਆਂ ਨਾਲ ਖਬਰਾਂ ਵੀ ਆਈਆਂ ਨੇ ਕਿ ਬੜਾ ਗਲਤ ਢੰਗ ਕਰ ਗਲਤ ਢੰਗ ਅਪਣਾਉਂਦੇ ਨੇ, ਚਾਹੇ ਨਾਲ ਘਰ ਵਾਲਾ ਹੋਵੇ, ਚਾਹੇ ਕੁੜੀ ਇਕੱਲੀ ਹੋਵੇ। ਕਿਉਂ ਜਦੋਂ ਉਹਨਾਂ ਕੋਲੇ ਪਿਸਤੌਲ ਹੁੰਦੇ ਨੇ, ਗੰਨਾਂ ਹੁੰਦੀਆਂ ਨੇ, ਚਾਹੇ ਨਾਲ ਭਾਈ ਗਿਆ ਹੋਵੇ ਜਾਂ ਘਰ ਵਾਲਾ, ਤਾਂ ਉਹਨਾਂ ਸਾਹਮਣੇ ਉਹ ਕੁਛ ਮਰਜ਼ੀ ਕਰਦੇ ਨੇ ਕੁੜੀਆਂ ਨਾਲ ਜਾਂ ਕਿਸੇ ਵੀ ਨਾਲ, ਤਾਂ ਉੱਥੇ ਕੋਈ ਬੋਲ ਨਹੀਂ ਸਕਦਾ। ਤਾਂ ਹੁਣ ਇਹਦਾ ਦੁੱਖ ਤਾਂ ਉਹ ਵੀਰ ਹੀ ਬਿਆਨ ਕਰ ਸਕਦੇ ਸੀ ਕਿ ਉਹਨਾਂ ਨਾਲ ਕਿੰਨਾ ਕੁਛ ਕੀਤਾ ਹੋਊਗਾ, ਕੀ ਦੁੱਖ ਦਿੱਤੇ ਹੋਣਗੇ। ਤੇ ਉਹਨਾਂ ਦੇ ਮਾਂ ਪਿਓ ਮਾਂ ਪਿਓ ਦੇ ਦੱਸਣ ਦੇ ਮੁਤਾਬਿਕ, ਜੁਗਰਾਜ ਸਿੰਘ ਤੇ ਸਾਹਿਬ ਸਿੰਘ ਦੇ, ਕਹਿੰਦੇ ਜੀ ਜਦੋਂ ਡੌਂਕਰਾਂ ਨੇ ਫੜ ਲਿਆ, ਉੱਥੇ ਡੌਂਕਰਾਂ ਨੇ ਉਹਨਾਂ ਨੂੰ ਕੁੱਟਮਾਰ ਕੀਤੀ, ਸਾਨੂੰ ਵੀਡੀਓ ਭੇਜੀ ਜੋ ਕਿ ਏਜੰਟ ਦੇ ਲਵੇ ਆਈ ਸੀ। ਏਜੰਟ ਨੇ ਸਾਨੂੰ ਦੱਸਿਆ ਕਿ ਕੁਛ ਪੈਸੇ ਭਾਈ ਹੋਰ ਭੇਜਣੇ ਪੈਣਗੇ, ਤੁਹਾਡੇ ਮੁੰਡੇ ਡੌਂਕਰਾਂ ਨੇ ਫੜ ਰੱਖੇ ਨੇ, ਉਦੋਂ ਬਾਅਦ ਗੁਆਟਾਮਾਲਾ ਉਹ ਟਪਾ ਕੇ ਯੂ ਐਸ ਏ ਭੇਜ ਦੇਣਗੇ। ਕਹਿੰਦੇ ਜੀ ਪੈਸੇ ਕਰ ਕਰਾ ਕੇ ਉਰਾ ਪਰਾ ਤੋਂ ਉਹਨਾਂ ਨੂੰ ਹੋਰ ਪੈਸੇ ਵੀ ਭੇਜੇ। ਤਕਰੀਬਨ ਦੱਸਣ ਚ ਆ ਰਿਹਾ ਕਿ ਪਚਵੰਜਾ ਸੱਠ ਲੱਖ ਰੁਪਈਆ ਇੱਕ ਬੰਦੇ ਨੇ ਦੇਤਾ ਡੌਂਕ ਏਜੰਟ ਨੂੰ। ਤੇ ਉਹਨਾਂ ਨੂੰ ਕੁਝ ਮਹੀਨੇ ਵੀਡੀਓ ਨਹੀਂ ਆਈਆਂ। ਉਹ ਸੋਚਦੇ ਰਹੇ, ਪੁੱਛਦੇ ਰਹੇ ਏਜੰਟ ਨੂੰ ਕਿ ਸਾਡੇ ਮੁੰਡੇ, ਉਹ ਕਹਿੰਦੇ ਸਹੀ ਸਲਾਮਤ ਪਹੁੰਚ ਜਾਣਗੇ, ਕੋਈ ਟੈਨਸ਼ਨ ਨਾ ਲਓ। ਜਦੋਂ ਤਕਰੀਬਨ ਤਕਰੀਬਨ ਕਹਿੰਦੇ ਵੀ ਗਿਆਰਾਂ ਮਹੀਨੇ ਟੱਪ ਗਏ, ਜੋ ਸਾਹਿਬ ਸਿੰਘ ਆ ਉਹਦੇ ਪਿਤਾ ਨੂੰ ਪਤਾ ਚੱਲਿਆ ਪੰਜਾਬ ਦੇ ਵਿੱਚ ਕਿ ਮੇਰਾ ਮੁੰਡਾ ਤਾਂ ਭਾਈ ਗਿਆਰਾਂ ਮਹੀਨੇ ਪਹਿਲਾਂ ਹੀ ਗੁਜ਼ਰ ਚੁੱਕਿਆ। ਤੇ ਸੁਣ ਕੇ ਬਹੁਤ ਦੁੱਖ ਲੱਗਿਆ। ਜੋ ਏਜੰਟ ਸੀ ਉਹਨਾਂ ਦੇ ਮੁਤਾਬਕ ਦੱਸਿਆ ਕਿ ਭਾਈ ਇਹ ਜੋ ਏਜੰਟ ਆ ਸਾਡੀ ਰਿਸ਼ਤੇਦਾਰੀ ਸੀ, ਰਿਸ਼ਤੇਦਾਰਾਂ ਨੇ ਦੱਸਿਆ ਕਿ ਭਾਈ ਹਰਿਆਣੇ ਦਾ ਇੱਕ ਏਜੰਟ ਆਗਾ, ਉਹ ਬੰਦੇ ਬਾਹਰ ਭੇਜਦਾ, ਇੱਕ ਨੰਬਰ ਦੇ ਵਿੱਚ ਤੁਹਾਡਾ ਕੰਮ ਕਰਾ ਦੂਗਾ। ਤੇ ਹੁਣ ਤੁਸੀਂ ਇਹ ਦੇਖੋ ਕਿ ਇੱਕ ਤਾਂ ਪੈਂਹਠ ਲੱਖ ਰੁਪਈਆ, ਸੱਠ ਪੈਂਹਠ ਲੱਖ ਰੁਪਈਆ ਦੇਤਾ, ਸੱਠ ਹੋਵੇ ਜਾਂ ਪੈਂਹਠ ਹੋਵੇ, ਬਹੁਤ ਵੱਡੀ ਰਕਮ ਆ, ਕੁਛ ਵੇਚ ਕੇ ਦਿੱਤਾ ਹੋਊਗਾ ਮਾਂ ਪਿਓ ਨੇ। ਪੈਸੇ ਤਾਂ ਗਏ ਗਏ ਬਈਓ, ਉਸ ਤੋਂ ਵੱਡੀ ਗੱਲ ਆ ਕਿ ਇਕੱਲਾ ਪੁੱਤ ਸੀ, ਇਕੱਲਾ ਪੁੱਤ ਵੀ ਵਗ ਗਿਆ ਉਹਨਾਂ ਦਾ। ਤੇ ਇਕੱਲਾ ਪੁੱਤ ਵੀ ਗਿਆ, ਪੁੱਤ ਦੀ ਕੋਈ ਨਿਸ਼ਾਨੀ ਨਹੀਂ ਆਈ, ਨਾ ਲਾਸ਼ ਨੂੰ ਉਹ ਸੰਸਕਾਰ ਕਰ ਸਕੇ। ਉਹਨਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਜੀ ਜਦੋਂ ਉਹ ਮਾਰਿਆ ਗਿਆ, ਦੋਨੇ ਮੁੰਡੇ ਮਾਰੇ ਗਏ ਨੇ, ਉਹਦੀ ਲਾਸ਼ ਨੂੰ ਉੱਥੋਂ ਦੀ ਗੌਰਮੈਂਟ ਨੂੰ ਮਿਲੀ ਆ। ਗੌਰਮੈਂਟ ਨੇ ਦੋ ਚਾਰ ਦਿਨ ਲਾਸ਼ ਨੂੰ ਦੇਖਿਆ ਵੀ ਕੋਈ ਲੱਭਣ ਵਾਲਾ ਆਊਗਾ, ਕੋਈ ਹੋਊਗਾ। ਹੁਣ ਜਦੋਂ ਉਹ ਤਾਂ ਸੱਤ ਸਮੁੰਦਰ ਪਾਰ ਸੀ, ਮਾਂ ਪਿਓ ਕਹਿ ਲਓ ਜਾਣ ਪਛਾਣ ਦੇ, ਹੁਣ ਗੁਆਟਾਮਾਲਾ 'ਚ ਆਪਾਂ ਕੋਈ ਕਿਸੇ ਨੂੰ ਕੀ ਜਾਣਦਾ, ਐਡੀ ਦੂਰੋਂ ਬੈਠਿਆ। ਤੇ ਕਹਿੰਦੇ ਜਦੋਂ ਕੋਈ ਨਾ ਆਇਆ ਤਾਂ ਉਹਨਾਂ ਦੀ ਲਾਸ਼ ਨੂੰ ਦਫਨਾ ਦਿੱਤਾ ਗਿਆ। ਤੇ ਹੁਣ ਦੱਸਣ ਦਾ ਮੁਤਾਬਿਕ ਇਹੀ ਆ ਬਈਓ ਕਿ ਬਹੁਤ ਸਾਰੀਆਂ ਵੀਡੀਓ ਬਣਦੀਆਂ ਨੇ ਵੀਰੋ, ਬਹੁਤ ਸਾਰੀਆਂ ਵੀਡੀਓ ਹੋਰ ਵੀ ਚੈਨਲ ਲੈ ਕੇ ਆਉਂਦੇ ਨੇ ਕਿ ਇਹ ਭਾਈ ਬੜੇ ਦੁੱਖ ਨਾਲ ਦੁੱਖ ਦਰਦ ਵਾਲੇ ਰਾਹ ਨੇ ਜਿਹੜੇ ਦੋ ਨੰਬਰ ਦੇ ਨੇ। ਤੁਸੀਂ ਜਿੱਦੇ ਜਾਂਦੇ ਹੋ ਤਾਂ ਇਹ ਸਮਝ ਕੇ ਜਾਂਦੇ ਹੋ ਕਿ ਭਾਈ ਬਾਗੇ ਤਾਂ ਠੀਕ ਆ, ਨਹੀਂ ਰਾਹ 'ਚ ਮਾਰੇ ਜਾਵਾਂਗੇ, ਕਿਉਂਕਿ ਬੜੇ ਖਤਰਨਾਕ ਰਾਹ ਨੇ। ਤੁਹਾਨੂੰ ਰੱਬ ਨੇ ਇੰਨੀ ਸੋਹਣੀ ਰੋਟੀ ਬਖਸ਼ੀ ਆ, ਘਰ ਬਖਸ਼ੇ ਨੇ, ਤੁਸੀਂ ਵਧੀਆ ਸੋਹਣਾ ਦੇਸ਼ 'ਚ ਰਹਿੰਦੇ ਹੋ, ਚਾਹੇ ਉਹ ਆਪਣੇ ਪੰਜਾਬ ਦੇ ਹੋਣ ਜਾਂ ਹਰਿਆਣੇ ਦੇ ਹੋਣ ਜਾਂ ਹੋਰ ਸਟੇਟਾਂ ਦੇ, ਤੁਹਾਨੂੰ ਰੋਟੀ ਬਖਸ਼ੀ ਆ, ਗੱਡੀਆਂ ਬਖਸ਼ੀਆਂ ਨੇ ਵਾਹਿਗੁਰੂ ਨੇ, ਤੁਸੀਂ ਇੰਨੀ ਸੋਹਣੀ ਧਰਤੀ ਭਾਈ ਦੋ ਨੰਬਰ 'ਚ ਕਿਉਂ ਜਾਂਦੇ ਹੋ ਉੱਥੇ, ਚਾਹੇ ਕੁੜੀ ਆ ਜਾਂ ਮੁੰਡਾ। ਤੇ ਫਿਰ ਜਵਾਕ ਤਾਂ ਜਾਂਦੇ ਨੇ ਜਾਂਦੇ ਨੇ ਜਿੱਦ ਕਰਦੇ ਨੇ, ਤੇ ਜਿਹੜੇ ਮਾਂ ਪਿਓ ਨੇ ਉਹ ਕੀ ਸੋਚ ਕੇ ਭੇਜਦੇ ਨੇ? ਕੀ ਗੱਲ ਕੀ ਗਾਹਾਂ ਕੋਈ ਉਹਨਾਂ ਨੂੰ ਉਦਘਾਟਨ ਲਈ ਭਾਈ ਕੋਈ ਕੋਈ ਉਹਨੂੰ ਬਾਰ ਬਾਰ 'ਚ ਐਂਟਰੀ ਕਰਨ ਲਈ, ਕੋਈ ਸਵਾਗਤ ਕਰਨ ਲਈ ਬੈਠਿਆ? ਤੁਸੀਂ ਸੋਚੋ, ਛੋਟੇ ਛੋਟੇ ਉਮਰ ਦੇ ਧੀ ਪੁੱਤ ਜੋ ਅਠਾਰਾਂ ਵੀਹ ਸਾਲ ਦੇ ਨੇ, ਬਾਹਰ ਭੇਜ ਦਿੰਦੇ ਆ, ਤੇ ਗਾਹਾਂ ਕਈ ਵਗ ਜਾਂਦੇ ਆ ਤੇ ਕਈ ਰਾਹਾਂ 'ਚ ਰਹਿ ਜਾਂਦੇ ਆ, ਪੈਸੇ ਵੀ ਜਾਂਦੇ ਨੇ। ਬਹੁਤ ਸਾਰੀਆਂ ਵੀਡੀਓ ਆਉਂਦੀਆਂ ਨੇ ਕਿ ਭਾਈ ਫਲਾਨਾ ਮੁੰਡਾ ਰਾਹ ਦੇ ਵਿੱਚ ਰਹਿ ਗਿਆ, ਪਰ ਫਿਰ ਵੀ ਲੋਕ ਕਿਉਂ ਨਹੀਂ ਸਿੱਖ ਰਹੇ ਕਿ ਜਦੋਂ ਇੰਨਾ ਕੁਝ ਹੁੰਦਾ ਅਸੀਂ ਕਿਉਂ ਜਵਾਕਾਂ ਨੂੰ ਭੇਜਦੇ ਆ, ਕਿਉਂ ਚਾਲੀ ਪੰਜਾਹ ਲੱਖ ਦਿੰਦੇ ਆ? ਤੇ ਨਾਲੇ ਚਾਲੀ ਪੰਜਾਹ ਲੱਖ ਇੱਕ ਨੰਬਰ 'ਚ ਕਿੱਥੋਂ ਲੱਗਦਾ? ਇੱਕ ਨੰਬਰ ਦੇ ਵਿੱਚ ਵੀਰੋ ਸਿਰਫ ਅੰਬੈਸੀ ਦੀ ਫੀਸ ਲੱਗਦੀ ਆ, ਡੇਟ ਜ਼ਰੂਰ ਮਿਲਦੀ ਆ ਤੁਹਾਨੂੰ ਸਾਲ ਛੇ ਮਹੀਨਿਆਂ ਦੀ। ਅੰਬੈਸੀ ਦੀ ਫੀਸ ਕਾਗਜ਼ ਪੱਤਰ ਤੇਰਾ ਤਿਆਰ ਕਰਾਉਣ ਤੇ ਪੰਜਾਹ ਹਜ਼ਾਰ ਰੁਪਈਆ ਲੱਗ ਜਾਂਦਾ ਇੰਡੀਆ ਤੋਂ, ਪਰ ਉਹਦੇ ਵਾਸਤੇ ਤੁਹਾਡੀ ਪੜ੍ਹਾਈ ਜ਼ਰੂਰੀ ਆ ਉੱਥੇ ਪਹੁੰਚਣ ਵਾਸਤੇ। ਜੇ ਤੁਹਾਡੀ ਪੜ੍ਹਾਈ ਹੋਊ, ਕੋਈ ਯੂਨੀਵਰਸਿਟੀ ਚੰਗੀ ਹੋਊ, ਤਾਂ ਤੁਹਾਨੂੰ ਅਮਰੀਕਾ ਦਾ ਵੀਜ਼ਾ ਮਿਲ ਜੂ, ਤੇ ਨਹੀਂ ਤੁਹਾਡਾ ਵੀਜ਼ਾ ਨਹੀਂ ਮਿਲਦਾ, ਚਾਹੇ ਤੁਸੀਂ ਪੰਜਾਹ ਲੱਖ ਦੇ ਦਿਓ ਜਾਂ ਅੱਸੀ ਲੱਖ ਦੇ ਦਿਓ, ਤੁਹਾਨੂੰ ਦੋ ਨੰਬਰ 'ਚ ਹੀ ਭੇਜਣਗੇ। ਤੇ ਹੁਣ ਪਹਿਲਾਂ ਵਰਗੇ ਹਾਲਾਤ ਵੀ ਨਹੀਂ ਹੈਗੇ, ਜਿਹੜੇ ਪਹਿਲਾਂ ਵੀ ਆਏ ਸੀ ਉਹ ਵੀ ਵਾਪਸ ਮੁੜਨ ਨੂੰ ਤਿਆਰ ਹੋ ਰਹੇ ਨੇ, ਤੇ ਜਿਹੜੇ ਨਵੇਂ ਹੁਣ ਕਿਉਂ ਆ ਰਹੇ ਨੇ ਨਵੇਂ, ਆਪਦਾ ਕੰਮ ਉੱਥੇ ਹੀ ਸਟਾਰਟ ਕਰ ਲਓ। ਤੇ ਇਹਦੇ ਇੱਕ ਉਦਾਹਰਨ ਆ ਵੀਰੋ ਇੱਕ, ਮੈਂ ਇਸ ਟਾਈਮ ਕੈਨੇਡਾ ਕੈਨੇਡਾ 'ਚ ਆ, ਕੈਨੇਡਾ 'ਚ ਜਾ ਕੇ ਵੀ ਪਛਤਾਉਣਾ ਗਾ ਵੀ ਕਿਉਂ ਆਇਆ, ਇੱਕ ਨੰਬਰ 'ਚ ਆਇਆ ਪਰ ਮੈਨੂੰ ਵਧੀਆ ਨਹੀਂ ਲੱਗਿਆ ਆਪਦਾ, ਕਿਉਂ ਆਪਦਾ ਆਪਦਾ ਹੀ ਹੁੰਦਾ। ਇਹਦੇ ਵਿੱਚ ਉਦਾਹਰਨ ਆ, ਕੋਈ ਕਹਿ ਦਾ ਜੀ ਉੱਥੇ ਇਹ ਕੰਮ ਆ, ਇਹ ਕੰਮ ਆ ਜੀ, ਬੜਾ ਸੌਖਾ ਕੰਮ ਆ, ਮਸ਼ੀਨੀ ਕੰਮ ਆ। ਕੋਈ ਮਸ਼ੀਨੀ ਕੰਮ ਨਹੀਂ। ਤੁਹਾਨੂੰ ਇਹ ਕਹਿ ਲਓ ਜਿੱਦਾਂ ਆਪਾਂ ਰਾਮੂ ਤੋਂ ਕੰਮ ਕਰਾਉਣੇ ਆ ਖੇਤ ਦੇ ਵਿੱਚ ਜਾਂ ਮੱਝਾਂ ਨੂੰ ਕੱਖ ਪਵਾਉਣੇ ਆ, ਉਦੋਂ ਵੀ ਭੈੜਾ ਕੰਮ ਆ। ਹੁਣ ਇਹਦੇ ਵਿੱਚ ਇੱਕ ਉਦਾਹਰਨ ਸੁਣ ਲਓ ਬਈ ਮੇਰੀ। ਕਾਫੀ ਟਾਈਮ ਪਹਿਲਾਂ ਇੱਕ ਯੂਪੀ ਦਾ ਸੀਗਾ, ਆਪਾਂ ਬਿਹਾਰੀ ਭਈਆ ਕਹਿ ਦਿੰਦੇ ਆ ਯੂਪੀ ਦਾ, ਚਲੋ ਹਿੰਦੀ ਬੋਲਦੇ ਨੇ ਉਹ ਆਪਦੀ ਜਗ੍ਹਾ ਨੇ, ਅਲੱਗ-ਅਲੱਗ ਨਾਮ ਦੇ ਨਾਲ ਬੁਲਾਉਂਦੇ ਨੇ ਆਪਣੇ। ਤੇ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਬਈ ਤੂੰ ਵਧੀਆ ਗਾ ਯਾਰ ਉੱਥੇ ਤੁਹਾਡੇ? ਕਹਿੰਦਾ ਬਈ, ਕਹਿੰਦਾ ਹਮਾਰੇ ਵਹਾਂ ਪੇ ਜ਼ਮੀਨ ਹੈ ਹਮਾਰੀ, ਤੋ ਕੰਮ ਕਰਨੇ ਕੇ ਲਈ ਆਏ ਹੈ। ਮੈਂ ਕਿਹਾ ਵੀ ਤੁਹਾਡੇ ਵੀ ਸ਼ਹਿਰ ਆ, ਅਸੀਂ ਵੀ ਜਾਂਦੇ ਆ, ਘੁੰਮਣ ਜਾਂਦੇ ਆ, ਆਗਰੇ ਕਹਿ ਲਓ, ਹੋਰ ਸ਼ਹਿਰਾਂ 'ਚ ਕਹਿ ਲਓ, ਮਥੁਰਾ ਕਹਿ ਲਓ, ਹੋਰ ਅੱਗੇ ਤੱਕ ਗਏ ਆ ਬਈ, ਕਾਨਪੁਰ ਵਗੈਰਾ ਵੀ ਕਾਫੀ ਦੂਰ ਤੱਕ ਇੰਡੀਆ 'ਚ ਮੈਂ ਵਧੀਆ ਘੁੰਮਿਆ ਵਾਹਿਗੁਰੂ, ਤੇ ਜਾਂਦੇ ਰਹਿੰਦੇ। ਮੈਂ ਕਿਹਾ ਵੀ ਐਡੇ ਸ਼ਹਿਰ ਨੇ ਤੁਹਾਡੇ, ਮਾਰਕੀਟਾਂ ਨੇ, ਉੱਥੇ ਕਿਉਂ ਕੰਮ ਨਹੀਂ ਕਰਦੇ? ਕਹਿੰਦਾ ਬਈ ਉੱਥੇ ਕੰਮ ਤਾਂ ਕਰ ਲਈਏ ਪਰ ਦਿੱਕਤ ਤਾਂ ਸ਼ਰਮ ਆਉਂਦੀ ਆ ਜੀ, ਉੱਥੇ ਅਸੀਂ ਰੇਹੜੀ ਲਾਵਾਂਗੇ ਲੋਕ ਕੀ ਕਹਿਣਗੇ, ਯਾਰ ਤੂੰ ਰੇਹੜੀ ਲਾਉਣਾ। ਕਹਿੰਦਾ ਹੁਣ ਐਡੀ ਦੂਰ ਬੈਠੇ ਆ, ਇੱਥੋਂ ਚਾਰ ਰੁਪਏ ਕਮਾ ਕੇ ਲੈ ਜਾਂਦੇ ਨੇ, ਇੱਥੋਂ ਕੀ ਪਤਾ ਲੱਗਦਾ ਸੀ ਰੇਹੜੀ ਲਾਉਣੇ ਆ ਜਾਂ ਕੀ ਕਰਦੇ ਆ। ਹੁਣ ਅੱਜ ਬਈ ਉਹ ਉਹਨੂੰ ਗੱਲ ਨੂੰ ਮੈਂ ਸੋਚਿਆ ਨਹੀਂ ਉਸ ਟਾਈਮ, ਮੈਂ ਕਿਹਾ ਯਾਰ ਚਲੋ ਠੀਕ ਆ ਬਈ ਤੈਨੂੰ ਕੰਮ ਵਧੀਆ ਲੱਗਦਾ। ਪਰ ਅੱਜ ਅੱਜ ਉਹੀ ਗੱਲ ਮੈਨੂੰ ਕੈਨੇਡਾ ਆ ਕੇ ਪਤਾ ਲੱਗੀ, ਪੰਜਾਬੀ ਬਈ ਪੰਜਾਬ ਦੇ ਵਿੱਚ ਤਾਂ ਰੇਹੜੀ ਨਹੀਂ ਲਾਉਂਦੇ ਜਾਂ ਛੋਟੀ ਦੁਕਾਨ ਨਹੀਂ ਖੋਲ੍ਹਦੇ, ਹੋਰ ਕੰਮ ਨਹੀਂ ਕਰਦੇ, ਉਰੇ ਆ ਕੇ ਦਿਹਾੜੀਆਂ ਕਰਦੇ ਨੇ।
ਤੇ ਜੇ ਇੱਥੇ ਕਹਿ ਦਈਏ ਕਿਸੇ ਨੂੰ ਬਾਈ ਤੁਹਾਡੀ ਇੱਕ ਵੀਡੀਓ ਬਣਾ ਲਈਏ, ਬਜ਼ੁਰਗਾਂ ਨੂੰ ਕਹਿ ਲਈਏ, ਜਾਂ ਬਜ਼ੁਰਗ ਵੀ ਇੱਥੇ ਦਿਹਾੜੀ ਕਰਦੇ ਨੇ ਸੱਠ ਸੱਠ ਸਾਲ ਦੇ, ਉਹ ਵੀ ਜਾਂਦੇ ਨੇ ਲੱਕੜਾਂ ਵੱਢਣ ਲਾ ਲਓ, ਘਰਾਂ ਦੀਆਂ ਘਰਾਂ ਦੇ ਕੰਮ ਕਰਨ, ਜਾਂ ਪੋਚੇ ਲਾਉਣ ਜਾਂਦੇ ਨੇ ਬਜ਼ੁਰਗ ਵੀ, ਬੇਰੀਆਂ ਤੋੜਨ ਜਾਂਦੇ ਨੇ, ਹਰ ਕੰਮ ਕਰਦੇ ਨੇ ਦਿਹਾੜੀ ਵਾਲਾ। ਜੇ ਉਹਨਾਂ ਨੂੰ ਕਹਿ ਦਈਏ ਕਿਤੇ ਕਿ ਇੱਕ ਵੀਡੀਓ ਬਣਾ ਲਈਏ, ਉਹ ਉਹ ਕਹਿ ਦਿੰਦੇ ਨਹੀਂ ਸਾਡੀ ਮਿੱਟੀ ਬਦੀਨ ਨਾ ਕਰੋ, ਅਸੀਂ ਪੰਜਾਬ ਕੀ ਮੂੰਹ ਲੈ ਕੇ ਜਾਵਾਂਗੇ। ਤਾਂ ਇਹ ਗੱਲ ਬਈ ਇੱਕ ਉਦਾਹਰਨ ਆ ਕਿ ਮੈਂ ਉਹ ਜਿਹੜੀ ਬਾਈ ਨੇ ਗੱਲ ਕਹੀ ਸੀ, ਉਹ ਅੱਜ ਮੈਨੂੰ ਉਰੇ ਆ ਕੇ ਪਤਾ ਲੱਗੀ ਆ ਕਿ ਆਪਣੇ ਪੰਜਾਬੀ ਵੀ ਉਰੇ ਆ ਕੇ ਦਿਹਾੜੀਆਂ ਕਰਦੇ ਨੇ। ਜੇ ਇਹੀ ਕੰਮ ਕਿਤੇ ਬਈ ਪੰਜਾਬ 'ਚ ਕਰ ਲੈਣ, ਪੰਜਾਬ 'ਚ ਵੀ ਸਾਰੇ ਕੰਮ ਨੇ, ਆਪਦੇ ਘਰ-ਬਾਰ ਨੇ, ਤਾਂ ਉੱਥੇ ਵੀ ਤਰੱਕੀਆਂ ਹੋ ਸਕਦੀਆਂ ਨੇ। ਇੱਥੇ ਤੀਹ ਚਾਲੀ ਲੱਖ ਲਾ ਕੇ ਆਉਣੇ ਆ ਤੇ ਉਹਦਾ ਵਿਆਜ ਵੀ ਨਹੀਂ ਮੁੜਦਾ। ਤੇ ਇਹ ਬਈ ਜੀ ਜਿਹੜੀ ਇਹ ਖਬਰ ਆਈ ਆ, ਉਹ ਦੋ ਮੁੰਡੇ ਆਪਣੇ ਗੁਜ਼ਰੇ ਨੇ ਪੰਜਾਬ ਦੇ, ਏਜੰਟ ਨੇ ਧੱਕਾ ਕੀਤਾ, ਏਜੰਟ ਨੇ ਜੋ ਪੈਸੇ ਡੌਂਕਰਾਂ ਨੂੰ ਕੀਤੇ ਸੀ ਉਹ ਪਹੁੰਚਾਏ ਨਹੀਂ, ਉਹਨਾਂ ਨੇ ਡੌਂਕਰਾਂ ਨੇ ਗੁੱਸੇ 'ਚ ਆ ਕੇ ਉਹ ਜਵਾਕ ਜੋ ਮਾਰ ਦਿੱਤੇ। ਇਹ ਬੜੀ ਦੁੱਖ ਭਰੀ ਖਬਰ ਆ ਤੇ ਇਹਦੇ ਨਾਲ ਬਈ ਜੋ ਏਜੰਟ ਨੇ ਉਹਨਾਂ ਤੇ ਵੀ ਕਾਰਵਾਈ ਬਣਦੀ ਆਗੀ। ਹੋਰ ਤਾਂ ਨਹੀਂ ਕੁਝ ਹੁੰਦਾ, ਘੱਟੋ ਘੱਟ ਗੌਰਮੈਂਟ ਦੀ ਕਾਰਵਾਈ ਬਣਦੀ ਆ, ਜਿਹੜੇ ਆਉਣ ਵਾਲੇ ਸਮੇਂ 'ਚ ਮੁੰਡੇ ਨੇ ਹੋਰ ਨਾ ਮਰਨ, ਹੋਰਾਂ ਨਾਲ ਧੋਖਾ ਨਾ ਹੋਵੇ। ਅਗਲੀ ਵੀਡੀਓ ਫੇਰ ਲੈ ਕੇ ਆਉਣੇ ਆ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।